Audio Jungle. Audio Jungle.
ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ MAND NEWS PUNJAB ਦੇ ਨਾਲ। ਅੱਜ ਅਸੀਂ ਜਿਹੜਾ ਮਹਿਤਪੁਰ ਦੇ ਲਾਗੇ ਟੋਲ ਪਲਾਜ਼ਾ, ਜਿਹੜਾ ਪਿਛਲੇ ਦਿਨੀ ਸੜਕਾਂ ਦੀ ਮਾੜੀ ਹਾਲਤ ਦੇ ਕਾਰਨ ਚਰਚਾ 'ਚ ਆਇਆ ਸੀ, ਜਿਹਦੀਆਂ ਖਬਰਾਂ ਵੀ ਮੀਡੀਆ ਦੇ ਵਿੱਚ ਛਾਈਆਂ ਰਹੀਆਂ। ਤਕਰੀਬਨ ਜਗਰਾਉਂ ਤੋਂ ਲੈ ਕੇ ਜੇ ਆਪਾਂ ਇਹ ਟੋਲ ਪਲਾਜ਼ੇ ਤੱਕ ਵੀ ਦੇਖੀਏ, ਸੜਕ ਦੀ ਜਿਹੜੀ ਹਾਲਤ ਇੰਨੀ ਮਾੜੀ ਸੀ। ਮੈਂ ਆ ਰਿਹਾ ਸੀ ਤਾਂ ਇੱਕ ਐਂਬੂਲੈਂਸ ਆ ਰਹੀ ਸੀ ਜਿਹਦੇ ਵਿੱਚ ਮਰੀਜ਼ ਸੀ ਤੇ ਉਹਨੂੰ ਮਤਲਬ ਲੰਘਣਾ ਹੀ ਔਖਾ ਹੋ ਰਿਹਾ ਸੀ ਉਸ ਰੋਡ ਦੇ ਉੱਪਰ ਦੀ, ਇਸ ਰੋਡ ਦੇ ਉੱਪਰ, ਤੇ ਮਸਾਂ ਮੁਸ਼ਕਲ ਦੇ ਨਾਲ ਉਹਨੇ ਦੋ ਟਰੱਕ ਕ੍ਰਾਸ ਕੀਤੇ। ਸੋ ਐਂ ਜੇ ਟੁੱਟੀਆਂ ਹਾਲਤ ਦੇ ਵਿੱਚ ਸੜਕਾਂ ਨੇ ਤੇ ਟੋਲ ਦੀ ਉਗਰਾਹੀ ਹੁੰਦੀ ਰਹੂਗੀ, ਲੋਕਾਂ ਦੀ ਜੇਬ ਤੇ ਡਾਕੇ ਪੈਂਦੇ ਰਹਿਣਗੇ, ਪਰ ਸਹੂਲਤ ਕੋਈ ਨਹੀਂ ਹੋਊਗੀ, ਤਾਂ ਫਿਰ ਇਹੋ ਜਿਹੇ ਟੋਲ ਪਲਾਜ਼ਿਆਂ ਦੀ ਸਾਨੂੰ ਪੰਜਾਬ ਵਾਸੀਆਂ ਨੂੰ ਕੋਈ ਲੋੜ ਨਹੀਂ। ਸੋ ਅੱਜ ਇੱਥੇ ਕੁਝ ਜਥੇਬੰਦੀਆਂ ਨੇ ਆਪਣਾ ਇਕੱਠ ਰੱਖਿਆ ਸੀ, ਜਿਨ੍ਹਾਂ ਦੇ ਬਦੌਲਤ ਵੀ ਇਹ ਟੋਲ ਪਲਾਜ਼ਾ ਜਿਹੜਾ ਬੰਦ ਹੋ ਚੁੱਕਿਆ। ਇਹਨਾਂ ਦੀ ਜਿਹੜੀ ਮਤਲਬ ਮਾੜੀ ਕਾਰਗੁਜ਼ਾਰੀ ਕਾਰਨ, ਸੜਕਾਂ ਦਾ ਰੱਖ ਰਖਾਓ ਠੀਕ ਨਾ ਹੋਣ ਕਾਰਨ ਸਰਕਾਰ ਵੱਲੋਂ ਭਾਵੇਂ ਇਹ ਟੋਲ ਪਲਾਜ਼ਾ ਸਮੇਂ ਤੋਂ ਡੇਢ ਦੋ ਸਾਲ ਪਹਿਲਾਂ ਬੰਦ ਕਰ ਦਿੱਤਾ ਗਿਆ, ਫਿਰ ਵੀ ਕੁਝ ਜਿਹੜੇ ਸੂਝਵਾਨ ਲੋਕ ਨੇ, ਜਿਹੜੇ ਕਿ ਕਿਸੇ ਦੇ ਵੀ ਖਿਲਾਫ ਮਤਲਬ ਕੋਈ ਧੱਕਾ ਹੋ ਰਿਹਾ ਜਾਂ ਪੰਜਾਬ ਦੇ ਲੋਕਾਂ ਦੇ ਹੱਕ ਆ ਜਿਹੜੇ ਮਾਰੇ ਜਾ ਰਹੇ ਨੇ, ਤਾਂ ਉਹਨਾਂ ਦੀ ਖਾਤਰ ਜੋ ਲੋਕ ਜਿਹੜੇ ਆਵਾਜ਼ ਉਠਾਉਂਦੇ ਨੇ, ਉਹ ਲੋਕ ਉਹ ਹੁੰਦੇ ਨੇ ਜਿਨ੍ਹਾਂ ਨੂੰ ਪੰਜਾਬ ਦੇ ਨਾਲ ਦਰਦ ਹੁੰਦਾ ਤੇ ਪੰਜਾਬ ਦੇ ਲੋਕਾਂ ਦੇ ਨਾਲ ਪਿਆਰ ਹੁੰਦਾ। ਸਾਡੇ ਨਾਲ ਵੀ ਕੁਝ ਸੱਜਣ ਖੜੇ ਨੇ ਜਿਨ੍ਹਾਂ ਨੇ ਅੱਜ ਇੱਥੇ ਪ੍ਰੋਗਰਾਮ ਰੱਖਿਆ ਸੀ, ਆਪਾਂ ਯਤਨ ਕਰਦੇ ਹਾਂ ਉਹਨਾਂ ਨਾਲ ਕੋਈ ਗੱਲਬਾਤ ਕੀਤੀ ਜਾਵੇ।
ਬੀਕੇਯੂ ਪੰਜਾਬ ਦੇ ਸੂਬਾ ਸਕੱਤਰ ਵੱਲੋਂ ਮੈਂ ਆਪਣੀ ਪਹਿਚਾਣ ਤੁਹਾਡੇ ਤਾਰੁਫ਼ ਕਰਵਾ ਦਿਆਂ, ਹਰਜਿੰਦਰ ਸਿੰਘ ਸੰਧੂ। ਤੁਸੀਂ ਇਹ ਸੜਕ ਦੀ ਹਾਲਾਤ ਬਾਰੇ ਜਿਹੜਾ ਜ਼ਿਕਰ ਪਹਿਲਾਂ ਕਰ ਹੀ ਦਿੱਤਾ ਹੈ, ਬਹੁਤ ਜਿਹੜੀ ਇਹਦੀ ਹਾਲਾਤ ਜਿਹੜੀ ਆ ਉਹ ਖਸਤਾ ਹੋ ਚੁੱਕੀ ਆ ਔਰ ਐਂ ਕਹਿ ਲਓ ਕਿ ਸੜਕ ਜਿਹੜੀ ਆ ਉਹ ਸਭ ਤਕਰੀਬਨ ਜਿਹੜੀ ਆ ਪੱਚੀ ਕਿਲੋਮੀਟਰ ਦਾ ਜਿਹੜਾ ਟੋਟਾ ਹੈਗਾ ਨਕੋਦਰ ਤੋਂ ਲੈ ਕੇ ਜਗਰਾਵਾਂ ਤੱਕ ਖੱਡਿਆਂ 'ਚ ਤਬਦੀਲ ਹੋ ਚੁੱਕਾ। ਆਏ ਦਿਨ ਹਾਦਸੇ ਹੋ ਰਹੇ ਨੇ ਔਰ ਮਨੁੱਖੀ ਜਿਹੜੀਆਂ ਜਾਨਾਂ ਕੀਮਤੀ, ਬੇਸ਼ਕੀਮਤੀ ਜਿਹੜੀ ਜਾਨਾਂ ਹਨ ਉਹ ਅਜਾਈਂ ਜਾ ਰਹੀਆਂ। ਪਿਛਲੇ ਤਕਰੀਬਨ ਪੰਦਰਾਂ ਤੋਂ ਲੈ ਕੇ ਸਤਾਈ ਤੱਕ ਦਾ ਇਹ ਜਿਹੜਾ ਟੋਲ ਦਾ ਜਿਹੜਾ ਟਾਈਮ ਸੀਗਾ, ਰੋਹਿਨ ਰਾਜਦੀਪ ਜਿਹੜੀ ਕੰਪਨੀ ਆ ਉਹਨਾਂ ਵੱਲੋਂ ਇਹ ਟੋਲ ਇੱਥੇ ਲਾਇਆ ਗਿਆ ਸੀਗਾ। ਇੱਕੋ ਵਾਰ ਸੜਕ ਬਣੀ ਆ। ਜਿਹੜੇ ਇੱਥੋਂ ਦੇ ਮੈਨੇਜਰ ਆ ਟੋਲ ਦੇ ਰਾਜੀਵ ਜੀ, ਉਹਨਾਂ ਦਾ ਕਹਿਣਾ ਹੈਗਾ ਕਿ ਹੁਣ ਤੱਕ ਇਹ ਤਿੰਨ ਵਾਰ ਅਸੀਂ ਬਣਾ ਕੇ ਦੇਣੀ ਸੀ, ਪਰ ਉਹ ਕਿਸੇ ਕਾਰਨ ਜਿਹੜੀ ਹੈਗੀ ਪਤਾ ਲੱਗਾ ਕਿ ਇਹਨਾਂ ਨੇ ਜਿਹੜੇ ਅਕਾਊਂਟ ਦੇ ਵਿੱਚ ਖਾਤੇ ਦੇ ਵਿੱਚ ਪੈਸੇ ਪਾਏ ਸੀਗੇ, ਉਹ ਖਾਤਾ ਗੌਰਮੈਂਟ ਵੱਲੋਂ ਫਰੀਜ਼ ਕੀਤਾ ਗਿਆ। ਔਰ ਪਿਛਲੇ ਕਾਫੀ ਦਿਨਾਂ ਤੋਂ ਸਾਡੇ ਜਿਹੜੇ ਬੀਕੇਪੀ ਪੰਜਾਬ ਆ, ਉਹਨਾਂ ਦਾ ਜਿਹੜਾ ਖਾਤਾ ਜਿਹੜਾ ਉਹ ਸਾਡੇ ਪ੍ਰਧਾਨ ਹੈਗੇ ਆ ਸੁਖਦੀਪ ਸਿੰਘ ਮੈਂਬਰ, ਕੋਰ ਕਮੇਟੀ ਮੈਂਬਰ ਪੰਜਾਬ ਦੇ ਔਰ ਸਾਡੇ ਨਰੋਤਮ ਤੋਂ ਪ੍ਰਧਾਨ ਹੈਗੇ ਜਗਦੀਪ ਸਿੰਘ ਜੀ। ਕੋਈ ਇਹਨਾਂ ਸਾਰੇ ਸੂਝਵਾਨ ਸਾਡੇ ਸਾਥੀਆਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਜੇ ਸੜਕ ਨਹੀਂ ਤਾਂ ਫਿਰ ਤਰੱਕੀ ਕਿਉਂ? ਇਸ ਕਰਕੇ ਅਸੀਂ ਪਿਛਲੇ ਤਕਰੀਬਨ ਤਿੰਨ ਮਹੀਨੇ ਤੋਂ ਇਹ ਸੰਘਰਸ਼ ਆਰੰਭਿਆ। ਇੱਥੇ ਟੋਲ ਤੇ ਧਰਨਾ ਵੀ ਸਾਡਾ ਜਿਹੜਾ ਰੈਗੂਲਰ ਜਥੇਬੰਦੀ ਵੱਲੋਂ ਦਿੱਤਾ ਗਿਆ ਔਰ ਇਹ ਜਿਹੜੀ ਆਵਾਜ਼ ਜ਼ੋਰ ਸ਼ੋਰ ਦੇ ਨਾਲ ਬੀਕੇਪੀ ਪੰਜਾਬ ਵੱਲੋਂ ਉਠਾਈ ਗਈ, ਜਿਸ ਦੀ ਬਦੌਲਤ ਪੰਜਾਬ ਦੇ ਸੀਐਮ ਨੂੰ ਸ਼ਾਇਦ ਇਹ ਝੁਕਣ ਲਈ ਮਜਬੂਰ ਕੀਤਾ ਗਿਆ ਕਿ ਜੇ ਵਾਕਿਆ ਹੀ ਰੋਡ ਨਹੀਂ, ਖਸਤਾ ਹਾਲਤ ਹੈ ਤਾਂ ਟੋਲ ਕਿਉਂ? ਤਾਂ ਉਹਨਾਂ ਨੇ ਆ ਪਿੱਛੇ ਖਬਰ ਸੁਣਨ ਵਿੱਚ ਆਈ ਹੈ ਕਿ ਹੁਣ ਕੋਈ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਇਹ ਟੋਲ ਚੁੱਕਿਆ ਜਾਊਗਾ। ਪਰ ਟੋਲ ਚੱਕਣਾ ਕੋਈ ਸਮੱਸਿਆ ਦਾ ਹੱਲ ਨਹੀਂ ਹੈਗਾ, ਕਿਉਂਕਿ ਟੋਲ ਚੱਕਣ ਦੇ ਨਾਲ ਸਾਡੀ ਸਮੱਸਿਆ ਤਾਂ ਉੱਥੇ ਦੀ ਉੱਥੇ ਖੜੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਵਾ ਮੌਸਮ ਜਿਹੜਾ ਤਬਦੀਲ ਹੋਣ ਜਾ ਰਿਹਾ, ਸਰਦ ਰੁੱਤ ਸ਼ੁਰੂ ਹੋਣ ਜਾ ਰਹੀ ਹੈ ਔਰ ਸਰਦੀ ਦੇ ਵਿੱਚ ਧੁੰਦਾਂ ਪੈਣਗੀਆਂ, ਤੇ ਜਿੱਦਾਂ ਦੀ ਸੜਕ ਦੀ ਹਾਲਾਤ ਆ, ਇਹ ਬਹੁਤ ਜ਼ਿਆਦਾ ਜਿਹੜਾ ਹੈਗਾ ਆਉਣ ਵਾਲੇ ਸਮੇਂ ਵਿੱਚ ਵਿਸਫੋਟਕ ਰੂਪ ਜਿਹੜਾ ਧਾਰਨ ਕਰ ਸਕਦੀ ਆ। ਉਹ ਜਿਹੜੀਆਂ ਮੌਤਾਂ ਹੋਣਗੀਆਂ, ਉਹਨਾਂ ਦੇ ਜ਼ਿੰਮੇਵਾਰ ਕੌਣ? ਇਸ ਕਰਕੇ ਅਸੀਂ ਤਾਂ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਦੇ ਆ, ਬੇਨਤੀ ਕਰਦੇ ਆ ਕਿ ਜਿਹੜਾ ਇਹ ਰੋਡ ਆ, ਇਹਨੂੰ ਇਮੀਡੀਏਟਲੀ ਜਲਦੀ ਤੋਂ ਜਲਦੀ ਜਿਹੜਾ ਹੈਗਾ ਇਹਨੂੰ ਕੰਪਲੀਟ ਕੀਤਾ ਜਾਵੇ, ਇਹਨੂੰ ਬਣਾਇਆ ਜਾਵੇ, ਕਿਉਂਕਿ ਇਹ ਜਿਹੜੀ ਟੋਲ ਕਮੇਟੀ ਆ, ਜਿਹੜੀ ਕੰਪਨੀ ਆ, ਇਹਨਾਂ ਦਾ ਕਹਿਣਾ ਕਿ ਸਾਡਾ ਸਰਕਾਰ ਵੱਲ ਕਰੀਬਨ ਇੰਨਾ ਪੈਸਾ ਜਾ ਚੁੱਕਾ ਆ ਕਿ ਇਹ ਸੜਕ ਹੁਣ ਤੱਕ ਤਿੰਨ ਵਾਰੀ ਜਿਹੜੀ ਆ ਬਣਾਈ ਜਾ ਸਕਦੀ ਸੀ। ਪਰ ਅਸੀਂ ਕਹਿੰਦੇ ਹਾਂ ਕਿ ਸਰਕਾਰ ਨੇ ਜੇ ਟੋਲ ਇੱਥੋਂ ਚੁੱਕ ਦਿੱਤਾ ਆ ਤੇ ਘੱਟੋ ਘੱਟ ਇੱਕ ਵਾਰ ਤੇ ਇਹ ਸੜਕ ਜਿਹੜੀ ਆ ਬਣਨੀ ਚਾਹੀਦੀ ਆ, ਤਾਂ ਕਿ ਜਿਹੜੇ ਇੱਥੋਂ ਦੇ ਰਾਹਗੀਰ ਆ, ਉਹਨਾਂ ਦੇ ਨਾਲ ਜਿਹੜਾ ਕੋਈ ਹਾਦਸਾ ਨਾ ਵਾਪਰੇ।
ਇਹ ਉਹ ਸੰਘਰਸ਼ੀਲ ਲੋਕ ਨੇ ਜਿਨ੍ਹਾਂ ਦੇ ਸੰਘਰਸ਼ ਦੀ ਬਦੌਲਤ ਇਹ ਟੋਲ ਪਲਾਜ਼ਾ ਤਾਂ ਬੰਦ ਹੋ ਗਿਆ। ਕਹਿਣਾ ਆਮ ਜਨਤਾ ਦਾ ਵੀ ਇਹ ਟੋਲ ਪਲਾਜ਼ਾ ਬੰਦ ਹੋਣਾ ਕੋਈ ਮਸਲੇ ਦਾ ਹੱਲ ਨਹੀਂ। ਜਿਹੜੀ ਸੜਕ ਦੀ ਹਾਲਤ ਆ, ਢੋਆ ਢੁਆਈ ਦਾ ਸੀਜ਼ਨ ਪੂਰਾ ਪੀਕ ਤੇ ਆ, ਸੋ ਇਸ ਕਰਕੇ ਆਵਾਜਾਈ ਬਹੁਤ ਜ਼ਿਆਦਾ ਵਧੀ ਹੋਈ ਆ। ਪਰਾਲੀ ਦੀਆਂ ਟਰਾਲੀਆਂ ਲੰਘ ਰਹੀਆਂ ਨੇ ਭਰੀਆਂ ਹੋਈਆਂ ਤੇ ਝੋਨੇ ਦੇ ਭਰੇ ਹੋਏ ਟਰੱਕ ਲੰਘ ਰਹੇ ਨੇ, ਕਿਸਾਨ ਆਪਣਾ ਝੋਨਾ ਟਰਾਲੀਆਂ ਤੇ ਭਰ ਕੇ ਮੰਡੀਆਂ 'ਚ ਲਿਜਾ ਰਹੇ ਨੇ ਤੇ ਮਾੜੀ ਹਾਲਤ ਦੇ ਕਾਰਨ ਆਏ ਦਿਨ ਕਹਿੰਦੇ ਹਾਦਸੇ ਵਾਪਰਦੇ ਰਹਿੰਦੇ ਨੇ। ਸੋ ਗੱਲ ਠੀਕ ਆ ਵੀ ਇਹ ਟੋਲ ਪਲਾਜ਼ਾ ਬੰਦ ਕਰਨਾ ਕੋਈ ਹੱਲ ਨਹੀਂ, ਸਰਕਾਰ ਨੂੰ ਇਹ ਸੜਕ ਦੀ ਰਿਪੇਅਰ ਵੱਲ ਧਿਆਨ ਦੇਣਾ ਚਾਹੀਦਾ। ਹਾਂਜੀ, ਅੱਗੇ ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਬਾਈ ਜੀ ਹੋਰ ਜੁੜੇ ਨੇ।
ਮੈਂ ਨਰਿੰਦਰ ਸਿੰਘ ਬਾਜਵਾ, ਭਾਰਤੀ ਕਿਸਾਨ union Punjab core committee member Punjab. ਵੈਸੇ ਤੇ ਜੱਦੀ ਸਾਹਿਬ ਹੋਣਾਂ ਨੇ ਬੜੀ ਵਿਸਤਾਰ ਦੇ ਨਾਲ ਤੁਹਾਨੂੰ ਇਹਦੀ ਜਾਣਕਾਰੀ ਦੇ ਦਿੱਤੀ ਹੈ ਕਿ ਇਹਦਾ ਅਸਲਾ ਮਸਲਾ ਕੀ।
ਬਹੁਤ ਤਿੰਨ ਮਹੀਨੇ ਦੇ ਵਿੱਚ ਜਦੋਂ ਅਸੀਂ ਇੱਥੇ ਬੈਠੇ ਵੀ ਰਹੇ ਨਾ ਜੀ ਇਸ ਟੂਲ ਦੇ ਉੱਤੇ, ਇਦਾਂ ਦੇ ਹਾਦਸੇ ਹੋਏ ਜਿਹੜੇ ਕਿ ਬਿਲਕੁਲ ਇੱਕ ਇੱਥੇ ਸਾਡੀ ਬੱਚੀ ਦੀ ਜਾਨ ਚਲ ਗਈ, ਸੋਲਾਂ ਸਾਲ ਦੀ ਬੱਚੀ ਸੀ, ਬੜੀ ਦੇਖਾ ਦੇਖੀ ਨਹੀਂ ਜਾਂਦੀ, ਜਿਹਦੇ ਉੱਪਰੋਂ ਦੀ ਟਰੱਕ ਨੇ ਉਹਨੂੰ ਕੁਚਲ ਕੇ ਗਾਂਹ ਲੰਘ ਗਿਆ। ਆਉਣ ਉਹ ਪਿੱਛੇ ਤੁਰੇ ਜੋ ਉੱਥੇ ਪਰਲੇ ਬੰਨੇ ਨਕੋਦਰ ਦੇ ਲਾਗੇ ਜਿਹੜੇ ਡੂੰਘੇ ਡੂੰਘੇ ਟੋਏ, ਉਹਦੇ ਵਿੱਚ ਇੱਕ ਬੀਬੀ ਡਿੱਗੀ, ਉਹਦਾ ਚੂਕਣਾ ਟੁੱਟ ਗਿਆ। ਸਾਡੀ ਚੰਦੀ ਸਾਹਿਬ ਨੇ ਜਿੱਦਾਂ ਕਿਹਾ ਵੀ ਸਾਨੂੰ ਟੂਲ ਟੈਕਸ ਦਾ ਕੋਈ ਨਹੀਂ, ਟੂਲ ਟੈਕਸ ਚੱਲੇ, ਪਰਚੀ ਲਵੇ, ਕੰਮ ਆਪਣਾ ਕਰੇ, ਪਰਚੀ ਲਵੇ। ਸਾਨੂੰ ਇਹ ਹੈਗਾ ਕਿ ਸਾਡੀ ਸੜਕ ਜਿਹੜੀ ਮੁਕੰਮਲ ਤਿਆਰ ਅਠੱਤੀ ਕਿਲੋਮੀਟਰ ਦੀ ਜਿਹੜੀ ਸੜਕ ਹੈ ਨਕੋਦਰ ਤੋਂ ਲੈ ਕੇ ਜਗਰਾਵਾਂ ਤੱਕ, ਇਹ ਬਿਲਕੁਲ ਰੈਡੀ ਸਾਨੂੰ ਚਾਹੀਦੀ ਹੈ। ਭਾਵੇਂ ਸਾਨੂੰ ਭਗਵੰਤ ਮਾਨ ਬਣਾ ਦੇ, ਭਾਵੇਂ ਟੂਲ ਟੈਕਸ ਵਾਲੇ ਬਣਾ ਦੇ, ਨਹੀਂ ਤੇ ਓਨਾ ਚਿਰ ਟੂਲ ਟੈਕਸ ਵੀ ਨਹੀਂ ਚੱਲੂਗਾ। ਤੇ ਆਉਣ ਵਾਲੀ ਵੀਹ ਤਰੀਕ ਨੂੰ ਅਸੀਂ ਬਿਲਕੁਲ ਭਾਰਤੀ ਕਿਸਾਨ ਯੂਨੀਅਨ ਵੱਲੋਂ ਐਲਾਨ ਕਰ ਦਿੱਤਾ ਕਿ ਇਹ ਜਿਹੜਾ ਰੋਡ ਹੈ ਮੁਕੰਮਲ ਬੰਦ ਕਰਾਂਗੇ ਜੀ, ਇਹ ਸੜਕ ਦਾ ਕੰਮ ਜਾਰੀ ਨਾ ਕੀਤਾ ਗਿਆ।
ਗੱਲਬਾਤ ਸੁਣੀ ਆ ਵੀ ਮਸਲਾ ਕੱਲਾ ਗੱਲ ਦਾ ਵੀ ਇਹ ਅਠੱਤੀ ਕਿਲੋਮੀਟਰ ਦਾ ਜਿਹੜਾ ਏਰੀਆ ਨਾ ਰੋਡ ਆ ਜਿਹੜਾ ਇਹ ਜਗਰਾਉਂ ਤੋਂ ਲੈ ਕੇ ਜਲੰਧਰ ਨੂੰ ਜਾ ਰਿਹਾ ਮੇਨ ਹਾਈਵੇ ਤੋਂ, ਸਾਰਿਆਂ ਦੀ ਮੰਗ ਮੇਨ ਇਹੀ ਆ ਵੀ ਇਹਨੂੰ ਭਾਈ ਦਰੁਸਤ ਕੀਤਾ ਜਾਣਾ ਚਾਹੀਦਾ, ਇਹਨੂੰ ਬਣਾ ਦੇਣਾ ਚਾਹੀਦਾ।
ਪਰਚੀ ਪਰਚੀ ਢਿੱਲੇ ਹੋ ਚਾਹੀਦੇ।
ਤੇ ਜੇ ਸਰਕਾਰ ਇਹਦੇ ਵੱਲ ਧਿਆਨ ਨਹੀਂ ਦਿੰਦੀ ਤਾਂ ਅਗਲੀ ਵੀਹ ਤਰੀਕ ਦਾ ਪ੍ਰੋਗਰਾਮ ਰੱਖਿਆ ਗਿਆ, ਉਦੋਂ ਫਿਰ ਅੱਗੇ ਸੰਘਰਸ਼ਸ਼ੀਲ ਜਥੇਬੰਦੀਆਂ ਕੋਈ ਕਰੜਾ ਐਕਸ਼ਨ ਲੈਣ ਵਾਸਤੇ ਜਿਹੜਾ ਮਜਬੂਰ ਹੋਣਗੀਆਂ, ਜਿਹਦੀ ਫਿਰ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ। ਤੁਸੀਂ ਜੁੜੇ ਹੋ MAND NEWS PUNJAB ਦੇ ਨਾਲ। ਧੰਨਵਾਦ।